ਵੱਡੇ ਭਾਗ ਹਨ, ਅੰਮ੍ਰਿਤ ਵੇਲੇ ਜਾਗ ਕੇ ਸਤਿਗੁਰਾਂ ਦੇ ਪਵਿੱਤਰ ਦਰ ਦੇ ਉੱਤੇ ਹਾਜ਼ਰੀਆਂ ਲਵਾ ਰਹੇ ਹਾਂ। ਆਓ ਪਿਆਰਿਓ, ਆਪਣੀਆਂ ਸੁਰਤੀਆਂ ਬਿਰਤੀਆਂ ਨੂੰ ਇਕਾਗਰ ਕਰਦੇ ਹੋਏ ਗੁਰੂ ਸ਼ਬਦ ਦੀ ਵਿਚਾਰ ਦੇ ਵਿੱਚ ਮਨ ਨੂੰ ਜੋੜਨਾ ਕਰੀਏ। ਮਨ ਵਿਚਾਰਾਂ ਦਾ ਸੰਗ੍ਰਹਿ ਹੈ ਜੀ, ਇਕੱਠ ਹੈ ਪਿਆਰਿਓ। ਜੋ ਵੀ ਮਨ ਦੇ ਵਿੱਚ ਵਿਚਾਰ ਸਾਡੇ ਉੱਠਦੇ ਐ, ਬਸ ਇਹਨਾਂ ਨੂੰ ਵੇਖਣਾ, ਇਹਨਾਂ ਦੇ ਉੱਤੇ ਨਿਗਾਹ ਰੱਖਣੀ, ਕਿਹੋ ਜਿਹੇ ਵਿਚਾਰ ਆ ਰਹੇ ਐ। ਇਹ ਰੱਬ ਦਾ ਪਿਆਰੇ ਹਮੇਸ਼ਾ ਲੱਗੇ ਰਹਿੰਦੇ ਐ ਜੀ। ਉਹਨਾਂ ਦੀ ਆਂਤਰਿਕ ਸੁਰਤ ਇਸ ਦੇ ਵਿੱਚ ਬਹੁਤ ਕੰਮ ਕਰਦੀ ਹੁੰਦੀ ਹੈ ਵੀ ਮੈਂ ਅੱਖਾਂ ਨਾਲ ਕੀ ਵੇਖ ਰਿਹਾ ਗਾ। ਕਈਆਂ ਨੂੰ ਤਾਂ ਇਹ ਨਹੀਂ ਪਤਾ ਲੱਗਦਾ ਵੀ ਮੈਂ ਅੱਖਾਂ ਨਾਲ ਕੀ ਵੇਖ ਰਿਹਾ ਹਾਂ, ਕੀ ਸੁਣ ਰਿਹਾ ਹਾਂ ਕੰਨਾਂ ਦੇ ਨਾਲ ਮੈਂ, ਕੀ ਜ਼ਬਾਨ ਨਾਲ ਮੈਂ ਬੋਲ ਰਿਹਾ ਗਾ। ਸੁੱਤੇ ਪਏ ਬੋਲੀ ਜਾਂਦੇ ਕਈ ਬੰਦੇ ਤਾਂ, ਕਿਉਂਕਿ ਪਿਆਰਿਓ ਇੱਕ ਸਰੀਰਕ ਨੀਂਦ ਦੀ ਗੱਲ ਨਹੀਂ ਹੁੰਦੀ, ਮਨ ਸੁੱਤਾ ਪਿਆ ਗਾ। ਜਦੋਂ ਮਨ ਸੁੱਤਾ ਹੁੰਦਾ ਨਾ, ਤੇ ਸੁੱਤਾ ਪਿਆ ਮਨੁੱਖ ਨੂੰ ਕੋਈ ਪਤਾ ਨਹੀਂ ਹੁੰਦਾ ਵੀ ਮੇਰੇ ਨਾਲ ਕੀ ਹੋ ਰਿਹਾ ਗਾ। ਬਸ ਇਵੇਂ ਜਿਵੇਂ ਜਿਵੇਂ ਮਨ ਸੁੱਤਾ ਪਿਆ ਜਦੋਂ, ਤਾਂ ਇਹਨੂੰ ਕੋਈ ਪਤਾ ਨਹੀਂ ਹੁੰਦਾ ਵੀ ਮੈਂ ਕੀ ਬੋਲੀ ਜਾਂਦਾ, ਕੀ ਮੈਂ ਕਰ ਰਿਹਾ ਗਾ, ਕੋਈ ਪਤਾ ਨਹੀਂ ਬਸ। ਤੇ ਰੱਬ ਦੇ ਪਿਆਰੇ ਬੜੇ ਸੁਚੇਤ ਹੁੰਦੇ ਆ ਜੀ। ਕਿਉਂ? ਪਰਮਾਤਮਾ ਦਾ ਸਿਮਰਨ ਕਰਨ ਦੇ ਨਾਲ ਪ੍ਰਭ ਕੈ ਸਿਮਰਨ ਗਿਆਨ ਧਿਆਨ ਤਤ ਬੁੱਧ, ਪਰਮਾਤਮਾ ਤਤ ਬੁੱਧੀ ਪੈਦਾ ਕਰ ਦਿੰਦਾ ਮਨੁੱਖ ਦੇ ਅੰਦਰ। ਤਤ ਬੁੱਧੀ ਕਿਹੜੀ ਹੁੰਦੀ ਹੈ ਜੀ? ਹਰੇਕ ਕੰਮ ਨੂੰ ਵਿਚਾਰਨ ਵਾਲੀ ਬਿਰਤੀ। ਹਰੇਕ ਕੰਮ, ਕੋਈ ਵੀ ਕੰਮ ਹੈ, ਰੱਬ ਦੇ ਪਿਆਰੇ ਬੜਾ ਵਿਚਾਰ, ਗਹਿਰੀ ਵਿਚਾਰ ਕਰਕੇ ਆਪਣੀ ਜ਼ਿੰਦਗੀ ਵਿੱਚ ਲਾਗੂ ਕਰਦੇ ਹੈ ਵੀ ਇਹਦਾ ਵੀ ਮੈਨੂੰ ਕੋਈ ਨੁਕਸਾਨ ਤਾਂ ਨਹੀਂ ਹੋਣ ਵਾਲਾ। ਬੜੀ ਗਹਿਰੀ ਵਿਚਾਰ ਹੁੰਦੀ ਹੈ। ਸੋ ਆਓ ਜੀ, ਜਿੰਨੇ ਸਰੀਰ ਆਪਾਂ ਜੁੜ ਬੈਠੇ ਆਂ, ਇੱਕ ਇੱਕ ਸ਼ਬਦ ਦੀ ਵਿਚਾਰ ਦੇ ਵਿੱਚ ਮਨ ਨੂੰ ਜੋੜ ਕੇ ਰੱਖਿਓ। ਕੱਲ੍ਹ ਆਪਾਂ ਰਲ ਮਿਲ ਕੇ 22ਵੀਂ ਪੌੜੀ ਦੀ ਵਿਚਾਰ ਕੀਤੀ ਸੀ। ਹੇ ਪ੍ਰਮਾਤਮਾ, ਲੱਖਾਂ ਹੀ ਪਤਾਲ ਹੈ, ਲੱਖਾਂ ਹੀ ਆਕਾਸ਼ ਹੈ, ਭਾਲ ਭਾਲ ਕੇ ਥੱਕ ਗਏ, ਫਿਰ ਕਤੇਬਾਂ ਨੇ ਵੀ ਕਹਿ ਦਿੱਤਾ ਕਿ ਵੀ ਪਤਾਲਾਂ ਪਤਾਲ ਹੀ ਹੈ, ਲੱਖਾਂ ਆਕਾਸ਼ਾਂ ਆਕਾਸ਼ ਹੈ। ਉਹ ਪਰਮਾਤਮਾ ਲੇਖੇ ਦੇ ਵਿੱਚ ਨਹੀਂ ਹੈ ਜੀ, ਉਹ ਲੇਖੇ ਤੋਂ ਬਾਹਰ ਹੈ। ਸੋ ਗੁਰੂ ਜੀ ਕਹਿੰਦੇ ਨਾਨਕ ਵੱਡਾ ਆਖੀਐ ਆਪੇ ਜਾਣੈ ਆਪ। ਆਓ ਸਾਰੇ ਜਪ ਲਈਏ ਆਪਾਂ ਪੌੜੀ 23ਵੀਂ ਪੌੜੀ। ਸਲਾਹੀ ਸਾਲਾਹੇ ਏਤੀ ਸੁਰਤ ਨ ਪਾਈਆ, ਨਦੀਆਂ ਅਤੈ ਵਾਹ ਪਵੈ ਸਮੁੰਦ ਨ ਜਾਣੀਐ। ਸਮੁੰਦ ਸਾਹ ਸੁਲਤਾਨ ਗਿਰਹਾ ਸੇਤੀ ਮਾਲ ਧਨ। ਕੀੜੀ ਤੁਲਨਾ ਹੋਵਣੀ ਜੇ ਤਿਸ ਮਨੋ ਨਾ ਵਿਸਰਹਿ। ਇਹ ਹੈ ਜੀ 23ਵੀਂ ਪੌੜੀ। ਗੁਰੂ ਸਾਹਿਬ ਜੀ ਕਹਿੰਦੇ, ਹੇ ਪ੍ਰਮਾਤਮਾ, ਹੇ ਅਕਾਲ ਪੁਰਖ ਵਾਹਿਗੁਰੂ, ਸਲਾਹੀ ਸਲਾਹੇ, ਤੈਨੂੰ ਧਿਆਉਣ ਵਾਲੇ, ਤੈਨੂੰ ਕਹਿਣ ਵਾਲੇ ਕੀ ਪਿਛਲੀ ਪੌੜੀ ਨਾਲ ਜੋੜ ਕੇ ਰੱਖਿਓ ਸੁਰਤ ਵਿੱਚ ਜੀ। ਪਤਾਲਾਂ ਪਤਾਲ, ਬਹੁਤ ਨੇ ਆਖਿਆ ਵੀ ਪਤਾ ਨਹੀਂ ਕਿੰਨੇ ਪਤਾਲ ਹੈ, ਕਿੰਨੇ ਆਕਾਸ਼ ਹੈ, ਬੜੀ ਖੋਜ ਕੀਤੀ, ਪਰ ਹੇ ਅਕਾਲ ਪੁਰਖ ਵਾਹਿਗੁਰੂ ਏਤੀ ਸੁਰਤ ਨਾ ਪਾਈਆ। ਤੂੰ ਸੁਰਤ ਦੇ ਵਿੱਚ ਆਉਣ ਵਾਲਾ ਹੀ ਨਹੀਂ ਗਾ। ਸੁਰਤ ਦਾ ਅਰਥ ਹੁੰਦਾ ਜੀ ਧਿਆਨ। ਜੇ ਧਿਆਨ ਵਿੱਚ ਆ ਗਿਆ ਤੇ ਸਾਡੇ ਧਿਆਨ ਦਾ ਅੰਤ ਵੀ ਹੈ, ਪਿਆਰੋ ਚੇਤੇ ਰੱਖਿਓ ਗੱਲ। ਜਿੱਥੇ ਸਾਡੀ ਕਪੈਸਿਟੀ ਹੈ, ਕਿਸੇ ਦਾ ਧਿਆਨ ਬੜਾ ਡੂੰਘਾ ਹੁੰਦਾ ਹੈ, ਕਿਸੇ ਦਾ ਧਿਆਨ ਉਤਲਾ ਹੀ ਹੁੰਦਾ ਬਿਲਕੁਲ ਜਮਾ। ਜਿਵੇਂ ਜਿਵੇਂ ਪ੍ਰਮਾਤਮਾ ਦੇ ਨਾਮ ਦੇ ਨਾਲ ਜੁੜਦਾ ਜਾਂਦਾ ਮਨੁੱਖ, ਮਨੁੱਖ ਦਾ ਧਿਆਨ ਡੂੰਘਾ ਹੁੰਦਾ ਜਾਂਦਾ ਹੈ ਜੀ। ਸਵਾਸ ਤੇ ਧਿਆਨ ਡੂੰਘਾ ਹੁੰਦਾ ਜਾਊਗਾ, ਲੈਬੱਧ ਹੁੰਦਾ ਜਾਊਗਾ, ਧਿਆਨ ਵੀ ਡੂੰਘਾ ਹੋਊਗਾ ਰੱਬ ਦੇ ਪਿਆਰਿਆਂ ਦਾ ਤੇ ਸਵਾਸ ਵੀ ਡੂੰਘਾ ਹੁੰਦਾ ਜੀ। ਉਖੜਿਆ ਜਿਹਾ ਸਾਹ ਨਹੀਂ ਲੈਂਦੇ ਰੱਬ ਦੇ ਪਿਆਰੇ, ਐਂ ਵੀ ਉਹ ਖਿੱਚਵਾਂ ਜਿਹਾ ਸਾਹ ਨਹੀਂ ਲੈਣਾ ਹੁੰਦਾ ਨਾ, ਕਿਉਂਕਿ ਲੈਬੱਧ ਸਾਹ ਹੁੰਦਾ ਰੱਬ ਦੇ ਪਿਆਰਿਆਂ ਦਾ ਜੀ। ਇੱਕਦਮ ਜਿੰਨਾ ਸਵਾਸ ਅੰਦਰ ਜਾ ਰਿਹਾ ਓਨਾ ਹੀ ਬਾਹਰ ਆ ਰਿਹਾ। ਅੱਗੇ ਆਪਾਂ ਇਸ ਗੱਲ ਦੇ ਇਹਦੇ ਉੱਤੇ ਹੋਈ ਵੀ ਹੈ ਵੀ ਸਰੀਰ ਬੜਾ ਤੰਦਰੁਸਤ ਰਹਿੰਦਾ ਹੈ ਜੀ ਰੱਬ ਦਾ ਨਾਮ ਜਪਣ ਵਾਲਿਆਂ ਦਾ।
ਸੋ ਗੁਰੂ ਜੀ ਕਹਿੰਦੇ ਜਿਹੜੇ ਤੈਨੂੰ ਸਲਾਉਂਦੇ ਰਹਿੰਦੇ ਆ ਪ੍ਰਮਾਤਮਾ, ਸਲਾਹੀ ਸਲਾਹ ਏਤੀ ਸੁਰਤ ਨਾ ਪਾਈਆਂ। ਮੇਰੇ ਕੋਲੇ ਮਾਲਕ ਜੀ ਇੰਨੀ ਸੁਰਤ ਹੀ ਹੈ ਨਹੀਂ ਗੀ, ਐਡਾ ਮੇਰੇ ਕੋਲੇ ਧਿਆਨ ਹੀ ਹੈ ਨੀਗਾ ਵੀ ਤੂੰ ਮੇਰੀ ਸੁਰਤ ਵਿੱਚ ਆ ਜਾਵੇਂ। ਸਲਾਹ ਭਲਾਂ ਦੀ ਮੈਂ ਰਿਹਾਂਗਾ, ਕਹਿਣ ਵਾਲੇ ਤੈਨੂੰ ਕਹਿ ਰਹੇ ਐ। ਕਿੱਡਾ ਜੀ ਆਪਾਂ ਪੜ੍ਹਦੇ ਨਾ ਨਿੱਤੀ, ਸੁਣ ਵੱਡਾ ਆਖੈ ਸਭ ਕੋਏ, ਕੇਵਡ ਵੱਡਾ ਡੀਠਾ ਹੋਏ, ਕੀਮਤ ਪਾਏ ਨਾ ਕਹਿਆ ਜਾਏ, ਕਹਿਣਾ ਵਾਲੇ ਤੇਰੇ ਰਹੇ ਸਮਾਏ। ਤੈਨੂੰ ਕਹਿਣ ਵਾਲੇ ਵੀ ਮਾਲਕ ਜੀ ਤੇਰੇ ਵਿੱਚ ਹੀ ਸਮਾ ਗਏ, ਬਸ ਤੇਰੇ ਵਿੱਚ ਹੀ ਸਮਾ ਗਏ ਉਹ ਜਿਹੜੇ ਤੈਨੂੰ ਕਹਿਣ ਲੱਗੇ ਸੀ ਵੀ ਤੂੰ ਬਹੁਤ ਵੱਡਾ, ਬਹੁਤ ਵੱਡਾ। ਮਾਲਕ ਜੀ ਤੇਰਾ ਅੰਤ ਤਾਂ ਨਹੀਂ ਪਾ ਸਕੇ, ਪਰ ਤੇਰਾ ਰੂਪ ਹੀ ਹੋ ਗਏ ਮਾਲਕ ਜੀ। ਜਿਵੇਂ ਬਾਬਾ ਕਬੀਰ ਜੀ ਕਹਿੰਦੇ ਆ ਨਾ, ਅਬ ਤੋ ਜਾਏ ਚੜੇ ਸਿੰਘਾਸਣਾ, ਮਿਲੇ ਹੈ ਸਾਰੰਗ ਪਾਨੀ, ਰਾਮ ਕਬੀਰਾ ਏਕ ਭਏ ਹੈ, ਕੋਏ ਨਾ ਸਕੈ ਪਛਾਨੀ। ਰਾਮ ਤੇ ਕਬੀਰ ਹੁਣ ਦੋ ਨਹੀਂ, ਇੱਕ ਹੋ ਗਏ ਬਸ, ਉਹਦੇ ਵਿੱਚ ਸਮਾ ਗਏ, ਉਹਦੇ ਵਿੱਚ ਹੀ ਸਮਾ ਗਏ। ਰੱਬ ਦੇ ਪਿਆਰੇ ਉਹਦੇ ਵਿੱਚ ਸਮਾ ਜਾਂਦੇ ਆ। ਹੁਣ ਉਦਾਹਰਨ ਦਿੰਦੇ ਆ, ਸਮਾਉਂਦੇ ਕਿਵੇਂ ਆ? ਕਹਿੰਦੇ ਵੀ ਨਦੀਆਂ ਅੱਤੈ ਵਾਹ, ਗੁਰੂ ਨਾਨਕ ਪਾਤਸ਼ਾਹ ਉਦਾਹਰਨ ਦਿੰਦੇ ਆ ਜੀ ਬਾਹਰ ਦੀ। ਕਹਿੰਦੇ ਵੀ ਬਹੁਤ ਨਦੀਆਂ ਦਾ ਵਹਾਅ ਜਿਹੜਾ ਉਹ ਸਾਗਰ ਦੇ ਵੱਲ ਹੁੰਦਾ ਗਾ। ਕੋਈ ਸਤਲੁਜ ਹੈ ਦਰਿਆ ਹੈ, ਕੋਈ ਰਾਵੀ ਹੈ, ਕੋਈ ਚਨਾਬ ਹੈ, ਕੋਈ ਸਰਸਵਤੀ ਹੈ, ਕਿੰਨੇ ਹੈ ਜੀ ਦਰਿਆ ਨਦੀਆਂ ਵਹਿੰਦੀਆਂ ਨਾ ਵਹਿਣ। ਗੁਰੂ ਜੀ ਕਹਿੰਦੇ ਪਵਹਿ ਸਮੁੰਦ ਨਾ ਜਾਣੀਐ। ਕੀ ਬਿਆਸ, ਕੀ ਰਾਵੀ, ਕੀ ਚਨਾਬ, ਕੀ ਸਤਲੁਜ, ਸਾਰੇ ਜਦੋਂ ਸਮੁੰਦਰ ਵਿੱਚ ਪੈ ਜਾਂਦੇ ਆ ਜਾ ਕੇ ਪਿਆਰੋ, ਉੱਥੇ ਉਹਨਾਂ ਦਾ ਨਾ ਰੂਪ ਰਹਿੰਦਾ, ਨਾ ਆਕਾਰ ਰਹਿੰਦਾ ਤੇ ਨਾ ਨਾਮ ਰਹਿੰਦਾ ਜੀ। ਧਿਆਨ ਨਾਲ ਸੁਣਿਓ ਜੀ ਗੱਲ। ਹਾਂ, ਪਛਾਂ ਜਦੋਂ ਰਸਤੇ ਵਿੱਚ ਹੈ ਉਦੋਂ ਨਦੀ ਦਾ ਨਾਮ ਵੀ ਹੈ ਜੀ, ਆਕਾਰ ਵੀ ਹੈ ਵੀ ਏਡੀ ਵੱਡੀ ਹੈ ਇਹ, ਉਦੋਂ ਉਹਦਾ ਰੂਪ ਵੀ ਹੈ, ਉਦੋਂ ਸਾਰਾ ਕੁਛ ਹੈ ਜਦੋਂ ਰਸਤੇ ਵਿੱਚ ਹੈ। ਪਰ ਜਦੋਂ ਸਮੁੰਦਰ ਦੇ ਵਿੱਚ ਪੈ ਗਈ, ਉਹਦਾ ਨਾ ਰੂਪ ਰਹਿ ਜਾਂਦਾ, ਨਾ ਆਕਾਰ, ਨਾ ਕੋਈ ਰੰਗ। ਉਹ ਕੀ ਹੋ ਗਈ ਜੀ? ਸਾਗਰ ਦਾ ਹੀ ਰੂਪ ਹੋ ਚੁੱਕੀ ਹੈ। ਉਹ ਹੁਣ ਨਦੀ ਦਾ ਨਾਮ ਨਹੀਂ ਰਹਿ ਗਿਆ, ਜਿਵੇਂ ਜਿਵੇਂ ਕਹਿੰਦੇ ਪ੍ਰਮਾਤਮਾ ਨਾਲ ਸੁਰਤ ਜੁੜ ਜਾਂਦੀ ਹੈ, ਪਹਿਲਾਂ ਪਹਿਲਾਂ ਨਾਮ ਰਹਿੰਦਾ ਹੈ ਵੀ ਰੱਬ ਦੇ ਪਿਆਰਿਆਂ ਦਾ ਨਾਮ ਰਹਿੰਦਾ ਹੈ, ਪਰ ਮੁੜ ਕੇ ਤਾਂ ਬਾਬਾ ਕਬੀਰ ਜੀ ਕਹਿੰਦੇ ਤੂੰ ਤੂੰ ਕਰਤਾ ਤੂੰ ਹੁਆ ਮੁਝ ਮੈਂ ਰਹਾ ਨਾ ਹੂੰ, ਜਬ ਆਪਾ ਪਰ ਕਾ ਮਿਟ ਗਿਆ ਜਤ ਦੇਖੋ ਤਤ ਤੂੰ ਬਸ। ਮੁੜ ਕੇ ਤਾਂ ਸਮਾ ਗਏ ਵਿੱਚ ਰੱਬ ਦੇ ਪਿਆਰੇ। ਹਾਂ, ਜਦੋਂ ਪਹਿਲਾਂ ਹੰਕਾਰ ਵਾਲੀ ਬਿਰਤੀ ਸੀਗੀ, ਹੂੰ ਕਰਦਾ ਫਿਰਦਾ ਸੀ, ਮੈਂ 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 ਇੱਥੇ ਐਂ ਕਰਤਾ, ਮੈਂ ਆਹ ਕਰਤਾ, ਮੈਂ ਆਹ ਕਰਤਾ, ਬਸ ਉਦੋਂ ਗੁਰੂ ਜੀ ਕਹਿੰਦੇ ਉਦੋਂ ਤੂੰ ਬੰਦਿਆ ਅਲੱਗ ਸੀਗਾ ਤੇਰਾ ਰਸਤਾ, ਉਦੋਂ ਤੇਰਾ ਨਾਮ ਸੀ, ਉਦੋਂ ਤੇਰਾ ਆਕਾਰ ਸੀ, ਉਦੋਂ ਤੇਰਾ ਰੂਪ ਸੀ, ਲੋਕਾਂ ਦੇ ਵਿੱਚ ਤੇਰੀ ਚਰਚਾ ਸੀ ਉਦੋਂ ਵੀ ਐਡੀ ਵੱਡੀ ਨਦੀ ਹੈ, ਐਡਾ ਵੱਡਾ ਬੰਦਾ ਬਈ ਇਹ ਤਾਂ। ਪਰ ਜਦੋਂ ਕਹਿੰਦੇ ਉਹਨੂੰ ਧਿਆਉਂਦੇ ਧਿਆਉਂਦੇ ਵਿੱਚ ਹੀ ਰੂਪ ਹੋ ਗਿਆ ਉਹਦਾ, ਬਸ ਨਾ ਕੋਈ ਰੂਪ ਰਹਿ ਗਿਆ ਨਾ ਕੋਈ ਰੰਗ, ਬਸ ਉਹਦਾ ਹੀ ਰੂਪ ਹੋ ਗਏ। ਇੱਕ ਗਾਥਾ ਆਉਂਦੀ ਨਿੱਕੀ ਜਿਹੀ ਕਹਿ ਦੇ ਨਾਲ, ਉਦਾਹਰਨ ਕਹਾਣੀ ਪਾ ਕੇ ਨਾ ਸਤਿਪੁਰਸ਼ਾਂ ਨੇ ਸਮਝਾਈ ਹੈ, ਧਿਆਨ ਨਾਲ ਸੁਣਿਓ ਜੀ ਗੱਲ। ਕਹਿੰਦੇ ਵੀ ਨੂਣ ਦੀਆਂ ਡਲੀਆਂ ਸੀ ਤੇ ਉਹ ਸਮੁੰਦਰ ਦੇ ਕਿਨਾਰੇ ਦੇ ਉੱਤੇ ਲੜੀ ਜਾਣ। ਉਹ ਕਹਿੰਦੀ ਜੀ ਵੀ ਮੈਂ ਜਾ ਕੇ ਨਾ ਸਮੁੰਦਰ ਦੇ ਵਿੱਚ ਵੇਖ ਕੇ ਆਉਣੀ ਹੈ ਵੀ ਸਮੁੰਦਰ ਕਿੱਡਾ ਕੁ ਹੈਗਾ, ਸਮੁੰਦਰ ਕਿੱਡਾ ਕੁ ਹੈਗਾ। ਇੱਕ ਵੱਡੀ ਸਾਰੀ ਡਲੀ ਕਹਿੰਦੀ ਮੈਂ ਜਾਂਦੀ ਐ, ਤੁਸੀਂ ਇੱਥੇ ਖੜੋ, ਮੈਂ ਹੁਣੀ ਆਈ ਤੇ ਸਮੁੰਦਰ ਨੂੰ ਵੇਖ ਕੇ ਆਉਣੀ ਵੀ ਕਿੱਡਾ ਕੁ ਆਕਾਰ ਹੈ, ਕਿੱਡਾ ਕੁ ਡੂੰਘਾ ਹੈ ਇਹ, ਕਿੱਡਾ ਕੁ ਵਿਸ਼ਾਲ ਰੂਪ ਹੈ ਇਹਦਾ। ਕਹਿੰਦੇ ਜਦੋਂ ਸਮੁੰਦਰ ਦੇ ਵਿੱਚ ਉਹ ਡਲੀ ਗਈ, ਬਸ ਉਹਦਾ ਹੁਣ ਕੀ ਹੋਣਾ ਸੀ ਜੀ, ਉਹ ਜਾਂਦੀ ਜਾਂਦੀ ਸਮੁੰਦਰ ਦੇ ਵਿੱਚ ਹੀ ਖੁਰ ਗਈ। ਸਾਈਡ ਦੇ ਉੱਤੇ ਖੜੀਆਂ ਡਲੀਆਂ ਉਡੀਕਦੀਆਂ ਰਹੀਆਂ, ਉਹਨੇ ਸਮੁੰਦਰ ਵਿੱਚੋਂ ਕੀ ਆਉਣਾ ਸੀ ਜੀ। ਬਸ ਐਵੇਂ ਜਿਵੇਂ ਰੱਬ ਦੇ ਪਿਆਰੇ ਉਹਨੂੰ ਵੱਡਾ ਕਹਿੰਦੇ ਕਹਿੰਦੇ ਕਹਿੰਦੇ, ਵੱਡਾ ਕਹਿੰਦੇ ਕਹਿੰਦੇ ਵੱਡੇ ਦਾ ਰੂਪ ਹੀ ਹੋ ਗਏ। ਬਸ ਉਹਨਾਂ ਦਾ ਵਜੂਦ ਹੀ ਨਹੀਂ ਰਹਿ ਜਾਂਦਾ ਰੱਬ ਦੇ ਪਿਆਰਿਆਂ ਦਾ। ਉਹ ਤਾਂ ਬਸ ਇਹ ਕਹਿੰਦੇ ਆ, ਹਮ ਔਗਣ ਭਰੇ ਏਕ ਗੁਣ ਨਾਹੀ ਅੰਮ੍ਰਿਤ ਛਾੜ, ਬਿਖੈ ਬਿਖ ਖਾਹੀ ਮਾਇਆ ਮੋਹ ਭਰਮ ਪੈ ਭੂਲੇ ਸੁਤ ਦਾਰਾ ਸਿਉ ਪ੍ਰੀਤ ਲਗਾਈ। ਕਿੰਨਾ ਵਿਸਥਾਰ ਹੈ ਜੀ ਗੁਰੂ ਸਾਹਿਬ ਜੀ ਦਾ। ਸੋ ਰਹੋ ਵਿਚਾਰ। ਕਹਿੰਦੇ ਵੀ ਸਮੁੰਦਰ ਦਾ ਰੂਪ ਹੋ ਚੁੱਕੀਆਂ, ਕਹਿੰਦੇ ਉਹ ਨਦੀਆਂ, ਉਹਨਾਂ ਦਾ ਕੋਈ ਵਜੂਦ ਨਹੀਂ ਰਹਿ ਗਿਆ। ਇਵੇਂ ਜਿਵੇਂ ਰੱਬ ਦੇ ਪਿਆਰੇ ਰੱਬ ਦਾ ਨਾਮ ਜਪਦੇ ਜਪਦੇ ਬਸ ਉਹਦਾ ਹੀ ਰੂਪ ਹੋ ਜਾਂਦੇ ਆ। ਹਾਂ ਪਿਆਰਿਓ, ਜਿਹੜੇ ਉਹਨੂੰ ਵੱਡਾ ਕਹਿੰਦੇ ਆ ਨਾ, ਪ੍ਰਮਾਤਮਾ ਨੂੰ ਵੱਡਾ, ਉਹ ਆਪ ਵੀ ਬਹੁਤ ਵੱਡੇ ਹੋ ਜਾਂਦੇ ਆ। ਆਪਣੇ ਆਪ ਨੂੰ ਰੱਬ ਦੇ ਪਿਆਰੇ ਕਦੇ ਜਨਾਉਂਦੇ ਨਹੀਂ ਹੁੰਦੇ ਪਿਆਰੇ, ਮਾੜਾ ਕਹਿਣਗੇ ਹਮੇਸ਼ਾ। ਜਿਹੜਾ ਆਪਣੇ ਆਪ ਨੂੰ ਕਹਿੰਦਾ ਨਾ ਵੀ ਮੈਂ ਚੰਗਾ ਤੇ ਦੂਜੇ ਲੋਕ ਮਾੜੇ, ਸਮਝ ਲਓ ਉਹਦੇ ਵਿੱਚ ਕੁਝ ਵੀ ਹੈ ਨਹੀਂਗਾ। ਬਸ ਬਾਣੀ ਕਹਿੰਦੀ ਹੈ ਜੀ, ਉਹਦੇ ਕੋਲੇ ਕੱਖ ਵੀ ਨਹੀਂ। ਕਹਿੰਦੇ ਜਿਹੜਾ ਕਹਿੰਦਾ ਮੈਂ ਚੰਗਾ ਹੈ, ਲੋਕ ਮਾੜੇ ਹੈ, ਨਹੀਂ। ਜਦੋਂ ਕਹਤਾ ਹਮ ਨਹੀਂ ਚੰਗੇ ਬੁਰਾ ਨਹੀਂ ਕੋਏ, ਪ੍ਰਣਵਤ ਨਾਨਕ ਤਾਰੇ ਸੋਏ। ਗੁਰੂ ਨਾਨਕ ਪਾਤਸ਼ਾਹ ਦਾ ਬਚਨ ਆਉਂਦਾ, ਮਾਲਕ ਜੀ ਅਸੀਂ ਚੰਗੇ ਨਹੀਂ ਗੇ ਤੇ ਸਾਨੂੰ ਬੁਰਾ ਵੀ ਕੋਈ ਨਹੀਂ ਦੀਂਹਦਾ। ਬਸ ਜੋ ਦੀਸੈ ਸੋ ਤੇਰਾ ਰੂਪ ਪਾਰ ਕਿੰਨਾ ਜੀ ਪਰਮੇਸ਼ਰ ਦਾ ਹੀ ਰੂਪ ਹੋ ਚੁੱਕਿਆ ਹੁਣ। ਸੋ ਗੁਰੂ ਜੀ ਕਹਿੰਦੇ ਪਵੈ ਸਮੁੰਦ ਨਾ ਜਾਣੀਐ, ਸਮੁੰਦ ਸਾਹ ਸੁਲਤਾਨ, ਗਿਰਹਾ ਸੇਤੀ ਮਾਲ ਧਨ। ਸਮੁੰਦਰਾਂ ਜਿੱਡੇ ਜਿੱਡੇ ਅੰਬਾਰ ਲੱਗੇ ਹੋਣ, ਗੁਰੂ ਜੀ ਕਹਿੰਦੇ ਪਾਤਸ਼ਾਹ ਹੋਣ, ਸੁਲਤਾਨ ਪਾਤਸ਼ਾਹ, ਗਿਰਹਾ ਸੇਤੀ, ਗਿਰਹਾ ਦੇ ਪਹਾੜਾਂ ਜਿੱਡੇ ਜਿੱਡੇ ਢੇਰ ਪੈਸੇ ਦੇ ਹੋਣ, ਮਾਲ ਧਨ। ਕਹਿੰਦੇ ਮਾਲਕ ਜੀ ਐਡੇ ਵੱਡੇ ਐਡੇ ਢੇਰ ਹੋਣ ਪੈਸੇ ਦੇ, ਪਰ ਕੀੜੀ ਤੁਲ ਨਾ ਹੋਵੀ। ਕਹਿੰਦੇ ਮਾਲਕ ਜੀ ਕੀੜੀ ਦੇ ਬਰਾਬਰ। ਹੁਣ ਕੀੜੀ ਸਭ ਤੋਂ ਛੋਟਾ ਜਾਨਵਰ ਹੈ ਜਾਨਵਰਾਂ ਦੇ ਵਿੱਚੋਂ, ਜੇ ਆਪਾਂ ਵੇਖਿਆ ਜਾਵੇ ਨਾ ਕੀਟਾਂ ਦੇ ਵਿੱਚੋਂ, ਤਾਂ ਸਭ ਤੋਂ ਕੀਟ ਜਿਹੜਾ ਛੋਟਾ ਕੀਟ ਹੈ ਉਹ ਕੀੜੀ ਹੈ ਜੀ। ਉਹ ਕੀੜੀ ਦਾ ਬਹੁਤ ਛੋਟਾ ਰੂਪ ਹੈ। ਬਸ ਪਰਮਾਤਮਾ ਜਿਹੜੇ ਤੈਨੂੰ ਧਿਆਉਂਦੇ ਰਹਿੰਦੇ ਆ ਉਹ ਕੀੜੀ ਦਾ ਰੂਪ ਹੋ ਜਾਂਦੇ ਆ, ਤੇ ਜਿਹੜੇ ਪਹਾੜਾਂ ਜਿੱਡੇ ਜਿੱਡੇ ਅੰਦਰ ਵੀ ਮਾਲ ਧਨ ਹੈ ਸਾਡੇ ਕੋਲੇ, ਮਾਣ ਹੰਕਾਰ ਕਰਦੇ ਫਿਰਦੇ ਰਹਿੰਦੇ ਆ, ਬਸ ਉਹਨਾਂ ਕੋਲੇ ਕੁਛ ਨਹੀਂ ਮਿਲਦਾ। ਜੇ ਤਿਸ ਮਨੋ ਨਾ ਵਿਸਰੈ, ਬਸ ਤੂੰ ਨਾ ਵਿਸਰੇ ਮਾਲਕਾ, ਫਿਰ ਕੀੜੀ ਵੀ ਪਾਤਸ਼ਾਹ ਦਾ ਬਣ ਜਾਂਦੀ ਹੈ, ਵੀ ਪਾਤਸ਼ਾਹੀ ਦਾਅਵਾ ਕਰ ਦਿੰਦੀ ਕੀੜੀ ਵੀ ਪਿਆਰਿਓ, ਵੀ ਉਹ ਪ੍ਰਮਾਤਮਾ ਨਾ ਕੀੜਿਆਂ ਨੂੰ ਪਾਤਸ਼ਾਹ ਬਣਾ ਦਿੰਦਾ ਹੈ। ਜਿਹੜੇ ਬਹੁਤ ਨੀਵੇਂ ਸੀ ਉਹਨਾਂ ਨੂੰ ਬਹੁਤ ਉੱਚਾ ਲੈ ਜਾਂਦਾ ਹੈ। ਸੰਸਾਰ ਨੂੰ ਲਤਾੜਿਆ ਸੀ ਨਾ, ਭਗਤ ਰਵਿਦਾਸ ਜੀ ਨੂੰ ਲਤਾੜਿਆ ਸੀ ਨਾ, ਕੀੜੀ ਦੀ ਨਹੀਂ ਬਣਾਇਆ ਸੀ ਨਾ ਉਸ ਵੇਲੇ ਦੇ ਤਾਂ, ਪਰ ਗੁਰੂ ਪਰਮਾਤਮਾ ਨੇ ਉਹਨੂੰ ਨਾ ਭਾਈ, ਉਹਨੂੰ ਤਾਂ ਬਾਦਸ਼ਾਹ ਬਣਾ ਦਿੱਤਾ, ਬਾਦਸ਼ਾਹ ਭਗਤ ਰਵਿਦਾਸ ਜੀ ਨੂੰ ਤਾਂ। ਕਿਉਂ? ਜਿਸ ਨੂੰ ਬਖਸ਼ੇ ਸਿਫਤ ਸਲਾਹ ਨਾਨਕ ਪਾਤਸ਼ਾਹੀ ਪਾਤਸ਼ਾਹ। ਜਿਹਨੂੰ ਉਹ ਸਿਫਤ ਸਲਾਹ ਦੀ ਬਖਸ਼ਿਸ਼ ਕਰ ਦਿੰਦਾ ਨਾ ਪ੍ਰਮਾਤਮਾ, ਉਹ ਤਾਂ ਬਾਦਸ਼ਾਹਾਂ ਦਾ ਵੀ ਬਾਦਸ਼ਾਹ ਬਣ ਜਾਂਦਾ ਪਿਆਰੋ, ਬਾਦਸ਼ਾਹਾਂ ਦਾ ਵੀ ਬਾਦਸ਼ਾਹ। ਪਾਤਸ਼ਾਹ ਤਾਂ ਇਹ ਪਾਤਸ਼ਾਹੀ ਪਾਤਸ਼ਾਹ ਦਾ ਅਰਥ ਇਹ ਹੈ ਜੀ ਬਾਦਸ਼ਾਹਾਂ ਦਾ ਵੀ ਬਾਦਸ਼ਾਹ, ਵੀ ਸਿਰਮੌਰ ਬਣ ਜਾਂਦਾ, ਸਾਰੀ ਦੁਨੀਆ ਦਾ ਬਾਦਸ਼ਾਹ ਕਿਹਾ ਜੀ ਗੁਰੂ ਸਾਹਿਬ ਜੀ ਨੇ ਇੱਥੇ, ਸਾਰੀ ਦੁਨੀਆ ਦਾ। ਇੱਕ ਭਾਰਤ ਦੇ ਪ੍ਰਧਾਨ ਮੰਤਰੀ ਦਾ ਹੁਕਮ ਇਕੱਲੇ ਭਾਰਤ ਵਿੱਚ ਹੀ ਚੱਲ ਸਕਦਾ ਹੈ। ਪੰਜਾਬ ਦੇ ਮੁੱਖ ਮੰਤਰੀ ਦਾ ਜਿਹੜਾ ਬਚਨ ਹੈ ਉਹ ਪੰਜਾਬ ਤੀਕਰ ਹੀ ਸੀਮਿਤ ਰਹੂਗਾ, ਪਰ ਰੱਬ ਦੇ ਪਿਆਰਿਆਂ ਦਾ ਕਹਿੰਦੇ ਸਾਰੀ ਦੁਨੀਆ ਦੇ ਉੱਤੇ ਹੁਕਮ ਚੱਲਦਾ ਹੈ। ਜਿੱਥੇ ਵੀ ਉਹ ਚਾਹਣ ਆਪਣੇ ਆਪ ਦਾ ਜਿਹੜਾ ਹੁਕਮ ਹੈ ਉਹ ਜਮਾ ਸਕਦੇ ਪਿਆਰਿਓ। ਸੋ ਜਿਹੜੇ ਰੱਬ ਦੇ ਪਿਆਰਿਆਂ ਦੀ ਸੁਰਤ ਬੜੀ ਮਹਾਨ ਹੁੰਦੀ ਹੈ।
ਸੋ ਗੁਰੂ ਜੀ ਕਹਿੰਦੇ, ਹੇ ਪ੍ਰਮਾਤਮਾ, ਹੁਣ ਤੇਰਾ ਹੀ ਰੂਪ ਹੋ ਚੁੱਕੇ ਹੈ, ਤੇਰਾ ਨਾਮ ਸਾਨੂੰ ਵਿਸਰੇ ਨਾ ਮਾਲਕਾ। ਸੋ ਇਹ ਹੈ ਜੀ ਪੌੜੀ ਦੀ ਵਿਚਾਰ। ਗੁਰੂ ਗੁਰੂ ਕਰਦਿਆਂ ਗੁਰੂ ਦਾ ਹੀ ਰੂਪ ਹੋ ਜਾਣਾ। ਵੱਡੇ ਪ੍ਰਮਾਤਮਾ ਨੂੰ ਕਹਿੰਦੇ ਵੱਡਾ ਵੱਡਾ, ਬਸ ਵੱਡੇ ਦਾ ਹੀ ਰੂਪ ਹੋ ਜਾਣਾ ਆਪਾਂ ਵੀ ਪਿਆਰਿਓ, ਕਿਉਂਕਿ ਸਾਡੇ ਵਿੱਚ ਜੋਤ ਪ੍ਰਮਾਤਮਾ ਦੇ ਉਸ ਅੰਸ਼ ਦੀ, ਅਸੀਂ ਵੀ ਉਹਦਾ ਹੀ ਰੂਪ ਹੈ। ਸੋ ਅਸੀਂ ਅਲੱਗ ਹੈ ਆਪਣੀ ਹਉਮੈ ਕਰਕੇ। ਬਸ ਆਪਣੀ ਹਉਮੈ ਨੂੰ ਪਛਾਣੋ ਭਾਈ। ਜਿੰਨੇ ਆਪਾਂ ਸਰੀਰ ਬੈਠੇ ਆ ਇੱਥੇ, ਆਪਣੇ ਆਪਣੇ ਅੰਦਰ ਝਾਤ ਮਾਰ ਕੇ ਵੇਖਿਓ ਵੀ ਸਾਡੇ ਅੰਦਰ ਹਉਮੈ ਨੇ ਕਿੱਥੇ ਜੇ ਸਾਨੂੰ ਖਲਿਆਰਿਆ ਹੋਇਆਗਾ। ਹਉਮੈ ਦਾ ਬੰਨ ਵੱਜਿਆ ਪਿਆ ਨਾ, ਰੁਕਾਵਟ ਕੀ ਆ? ਹਉਮੈ ਹੀ ਆ ਬਸ ਪਿਆਰਿਓ। ਹਉ ਹਉ ਭੀਤ ਭਇਓ ਹੈ ਵਿਚੋ, ਸੁਣਤ ਦੇਸ ਨਿਕਟਾਇਓ, ਭਾ ਮੀਰੇ ਕੇ ਪਾਤ ਪਰਤੋ ਬਿਨ ਪੇਖੇ ਦੋਰਾਇਓ। ਬਸ ਇਹ ਪਰਦਾ ਕੀ ਹੈ ਜੀ? ਹਉਮੈ ਦਾ ਹੀ ਹੈ ਬਸ। ਪਰਮਾਤਮਾ ਤਾਂ ਬਹੁਤ ਨੇੜੇ ਆ ਬੰਦਿਆ ਤੇਰੇ, ਤੇਰੀ ਹਉਮੈ ਹੀ ਤੇਰੇ ਇੱਕ ਪਰਦਾ ਬਣੀ ਪਈ ਹੈ ਬਸ। ਇਹਨੂੰ ਹਉਮੈ ਨੂੰ ਆਪਾਂ ਖਤਮ ਕਰਨਾ ਹੈ ਭਾਈ, ਗੁਰੂ ਗਿਆਨ ਦੁਆਰਾ, ਗੁਰੂ ਦੇ ਨਾਮ ਦੁਆਰਾ। ਸਿਮਰਨ ਭਜਨ ਬੰਦਗੀ ਕਰਿਆ ਕਰੋ ਭਾਈ। ਜਿੰਨੇ ਸਰੀਰ ਆਪਾਂ ਬੈਠੇ ਆਂ, ਵੱਧ ਤੋਂ ਵੱਧ ਪ੍ਰਮਾਤਮਾ ਦਾ ਨਾਮ ਜਪੋ, ਚੰਗੇ ਕਰਮ ਕਰੋ ਦੁਨੀਆ ਵਿੱਚ ਰਹਿੰਦਿਆਂ ਹੋਇਆਂ, ਮਾਤਾ ਪਿਤਾ ਦੀ ਸੇਵਾ ਕਰੋ, ਘਰ ਦੇ ਵਿੱਚ ਰਲ ਮਿਲ ਕੇ ਰਹੋ, ਪ੍ਰਮਾਤਮਾ ਦਾ ਨਾਮ ਜਪ ਰਹੀਏ, ਫਿਰ ਇਹ ਜਨਮ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ ਜੀ। ਆਓ ਸਾਰੇ ਜਪੀਏ ਭਾਈ। ਪਰ ਕਾ ਬੁਰਾ ਨਾ ਰਾਖੋ ਚੀਤਾ, ਪਰ ਕਾ ਬੁਰਾ ਨਾ ਰਾਖੋ ਚੀਤਾ।